ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਗੋਭੀ ਗਾਜਰ ਦਾ ਖੱਟਾ ਮਿੱਠਾ ਜਿਹਾ ਅਚਾਰ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ। ਬਿਲਕੁਲ ਹੀ ਸਿੰਪਲ ਤਰੀਕੇ ਨਾਲ ਅਸੀਂ ਬਣਾ ਕੇ ਤੁਹਾਨੂੰ ਦੱਸਾਂਗੇ। ਇਸ ਅਚਾਰ ਨੂੰ ਤੁਸੀਂ 1 ਮਹੀਨੇ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ, ਇਹ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਅਚਾਰ ਬਣਾਉਣ ਲਈ ਇੱਥੇ ਮੈਂ 200 ਗ੍ਰਾਮ ਗਾਜਰਾਂ ਲਈਆਂ ਸੀਗੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਇਹਨਾਂ ਦੇ ਲੰਬੇ ਪੀਸ ਵਿੱਚ ਕੱਟ ਕਰ ਲਿਆ ਆ। ਤੇ ਅੱਧਾ ਕਿਲੋ ਅਸੀਂ ਗੋਭੀ ਲਈ ਸੀ। ਗੋਭੀ ਦੇ ਵੀ ਅਸੀਂ ਡੰਡਲਾਂ ਨੂੰ ਹਟਾ ਲਿਆ ਸੀ, ਬਿਲਕੁਲ ਛੋਟੇ ਛੋਟੇ ਫੁੱਲਾਂ ਨੂੰ ਇਸ ਤਰੀਕੇ ਨਾਲ ਕੱਟ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ। ਤੁਸੀਂ ਇਹਦੇ ਵਿੱਚ ਸ਼ਲਗਮ ਔਰ ਮੂਲੀ ਵੀ ਐਡ ਕਰ ਸਕਦੇ ਹੋ। ਜੇ ਤੁਸੀਂ ਮੂਲੀ ਦਾ ਅਚਾਰ ਜਾਂ ਸ਼ਲਗਮ ਦਾ ਅਚਾਰ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਇੱਧਰ ਅਸੀਂ ਪੈਨ ਵਿੱਚ ਪਾਣੀ ਪਾ ਕੇ ਗਰਮ ਹੋਣ ਲਈ ਰੱਖਿਆ ਹੋਇਆ ਆ, ਕਿਉਂਕਿ ਸਬਜ਼ੀਆਂ ਨੂੰ ਥੋੜ੍ਹਾ ਬਲਾਂਚ ਕਰਨਾ ਜ਼ਰੂਰੀ ਹੁੰਦਾ ਆ। 2 ਚਮਚ ਦੇ ਵਿੱਚ ਨਮਕ ਦੇ ਪਾ ਦੇਵਾਂਗੇ। ਬਲਾਂਚ ਕਰਨ ਨਾਲ ਜਿਹੜਾ ਸਬਜ਼ੀਆਂ ਦੇ ਅੰਦਰ ਤੱਕ ਬਿਲਕੁਲ ਸਾਫ਼ ਹੋ ਜਾਂਦੀਆਂ ਆ, ਜਿਹਦੇ ਵਿੱਚ ਰੇਹ ਦਵਾਈਆਂ ਪਾਈਆਂ ਵੀ ਹੁੰਦੀਆਂ, ਉਹ ਅੰਦਰ ਤੱਕ ਬਿਲਕੁਲ ਸਾਫ਼ ਹੋ ਜਾਂਦੀ ਹੈ, ਬਿਲਕੁਲ ਕਲੀਨ ਆਪਣੀ ਸਬਜ਼ੀ ਹੋ ਜਾਂਦੀ ਹੈ। ਤੁਸੀਂ ਇਹਦੇ ਵਿੱਚ ਮੂਲੀਆਂ ਤੇ ਗਾਜਰਾਂ, ਸੋਰੀ, ਸ਼ਲਗਮ ਵੀ ਐਡ ਕਰ ਸਕਦੇ ਹੋ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ 2-3 ਮਿੰਟ ਲਈ ਦੇਖੋ ਗਰਮ ਪਾਣੀ ਵਿੱਚ ਪਏ ਰਹਿਣ ਦੇਵਾਂਗੇ ਇਸ ਤਰੀਕੇ ਨਾਲ। ਤੁਸੀਂ ਟਾਈਮ ਦੇਖ ਕੇ 2-3 ਮਿੰਟ ਹੀ ਰੱਖਣੇ ਆ, 3 ਮਿੰਟ ਤੋਂ ਜ਼ਿਆਦਾ ਨਹੀਂ ਰੱਖਣਾ ਹੈਗਾ। ਇੱਕ ਤਾਂ ਇਹ ਸੋਫਟ ਹੋ ਜਾਂਦੀਆਂ ਤੇ ਇੱਕ ਗਰਮ ਪਾਣੀ ਵਿੱਚ ਰੱਖਣ ਨਾਲ ਬਿਲਕੁਲ ਸਾਫ਼ ਹੋ ਜਾਂਦੀਆਂ ਨੇ। ਸਾਨੂੰ 3 ਤੋਂ 4 ਮਿੰਟ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਇੱਕ ਉਬਾਲੀ ਆ ਗਈ ਹੈ। ਹੁਣ ਗੈਸ ਦੀ ਫਲੇਮ ਅਸੀਂ ਬੰਦ ਕਰ ਦਾਂਗੇ। ਇਹ ਤੋਂ ਜ਼ਿਆਦਾ ਅਸੀਂ ਨਹੀਂ ਪਕਾਉਣਾ ਇਹਨਾਂ ਨੂੰ, ਨਹੀਂ ਤਾਂ ਇਹ ਜ਼ਿਆਦਾ ਹੀ ਨਰਮ ਹੋ ਜਾਣਗੀਆਂ ਸਾਡੀ ਸਬਜ਼ੀਆਂ। ਇਹਨਾਂ ਨੂੰ ਅਸੀਂ ਹੁਣ ਬਾਹਰ ਕੱਢ ਲਾਂਗੇ ਕਿਸੇ ਛਾਲਣੀ ਵਿੱਚ ਤਾਂ ਕਿ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਜਿਹੜਾ ਉਹ ਨਿਕਲ ਸਕੇ। ਇਸ ਤਰੀਕੇ ਨਾਲ ਅਸੀਂ ਇੱਕ ਟਰੇ ਲੈ ਲਾਂਗੇ, ਇਹਦੇ ਉੱਪਰ ਕੋਟਨ ਦਾ ਕੱਪੜਾ ਵਿਛਾ ਕੇ ਜਿਹੜੀ ਅਸੀਂ ਗੋਭੀ ਗਾਜਰ ਨੂੰ ਬੋਇਲ ਕਰਕੇ ਰੱਖਿਆ ਉਹ ਇਹਦੇ ਵਿੱਚ ਪਾ ਦੇਵਾਂਗੇ। ਜੇ ਤੁਸੀਂ ਧੁੱਪ ਟਾਈਮ ਬਣਾ ਰਹੇ ਹੋ ਤਾਂ ਧੁੱਪ ਵਿੱਚ 2 ਘੰਟੇ ਸੁਕਾ ਸਕਦੇ ਹੋ ਇਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਧੁੱਪ ਨਹੀਂ ਆ ਰਹੀ ਹੈਗੀ, ਧੁੰਦਾਂ ਦੇ ਦਿਨ ਚੱਲ ਰਹੇ ਆ। ਇਸ ਕਰਕੇ ਇਹਨੂੰ ਤੁਸੀਂ 2-3 ਘੰਟੇ ਲਈ ਪੱਖੇ ਦੀ ਹਵਾ ਵਿੱਚ ਵੀ ਸੁਕਾ ਸਕਦੇ ਹੋ। ਮੈਂ ਇਹਨੂੰ ਪੱਖੇ ਦੀ ਹਵਾ ਵਿੱਚ ਸੁਕਾਵਾਂਗੀ। ਅੰਦਰ ਰੱਖ ਕੇ ਇਹਨੂੰ ਪੱਖੇ ਦੀ ਹਵਾ ਵਿੱਚ ਅਸੀਂ 2-3 ਘੰਟੇ ਲਈ ਸੁਕਾ ਲਵਾਂਗੇ। ਉਦੋਂ ਤੱਕ ਅਸੀਂ ਇਹਦਾ ਮਸਾਲਾ ਬਣਾ ਕੇ ਤਿਆਰ ਕਰਦੇ ਹਾਂ। ਪੈਨ ਅਸੀਂ ਗੈਸ 'ਤੇ ਰੱਖਾਂਗੇ, ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਕਾਲੀ ਮਿਰਚਾਂ, 3 ਤੋਂ 4 ਲੌਂਗ, ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਮੇਥੀ ਦਾਣਾ, 1 ਚਮਚ ਪਾਵਾਂਗੇ ਜੀਰਾ, 2 ਚਮਚ ਅਸੀਂ ਸੌਂਫ ਦੇ ਲਵਾਂਗੇ, 2 ਵੱਡੀ ਇਲਾਇਚੀ ਲਵਾਂਗੇ, 2 ਚਮਚ ਇਹਦੇ ਵਿੱਚ ਪਾਵਾਂਗੇ ਰਾਈ। ਜੇ ਤੁਹਾਡੇ ਕੋਲ ਪੀਲੀ ਵਾਲੀ ਰਾਈ ਹੈਗੀ ਹੈ ਤੁਸੀਂ ਉਹ ਵੀ ਲੈ ਸਕਦੇ ਹੋ 2 ਚਮਚ, ਤੇ ਅਸੀਂ ਕਾਲੀ ਵਾਲੀ ਲਿੱਤੀ ਹੈ। ਇਹਨਾਂ ਨੂੰ ਥੋੜ੍ਹਾ ਜਿਹਾ ਡਰਾਈ ਰੋਸਟ ਕਰ ਲਾਂਗੇ। ਇਹਨਾਂ ਮਸਾਲਿਆਂ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਅਚਾਰ ਵਿੱਚ। ਤੁਸੀਂ ਇਹਦੇ ਵਿੱਚ ਦਾਲਚੀਨੀ ਐਡ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਐਡ ਕਰ ਸਕਦੇ ਹੋ। ਇਹਨਾਂ ਦੀ ਨਮੀ ਅਸੀਂ ਦੂਰ ਕਰ ਦੇਣੀ ਹੈ ਮਸਾਲਿਆਂ ਦੀ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਦੇਖੋ ਜਦੋਂ ਤੱਕ ਰਾਈ ਚਟਕਣ ਨਾ ਲੱਗ ਜਾਵੇ ਉਦੋਂ ਤੱਕ ਪਕਾ ਲੈਣਾ ਆ। ਠੰਡਾ ਹੋਣ ਤੋਂ ਬਾਅਦ ਇਹਨਾਂ ਦਾ ਇੱਕ ਦਰਦਰਾ ਜਿਹਾ ਪਾਊਡਰ ਬਣਾ ਕੇ ਅਸੀਂ ਤਿਆਰ ਕਰ ਲਾਂਗੇ। ਜਿਹੜੀ ਵੱਡੀ ਇਲਾਇਚੀ ਲਈ ਸੀ ਇਹਦੇ ਅਸੀਂ ਬੀਜ ਬੀਜ ਯੂਜ਼ ਕਰਾਂਗੇ, ਉੱਪਰ ਵਾਲਾ ਛਿਲਕਾ ਅਸੀਂ ਬਾਹਰ ਕੱਢ ਦਾਂਗੇ, ਇਹਨੂੰ ਅਲੱਗ ਕਰ ਲਾਂਗੇ। ਸਿਰਫ ਬੀਜ ਨੂੰ ਅਸੀਂ ਪੀਸ ਕੇ ਤਿਆਰ ਕਰਨਾ ਇਸ ਮਸਾਲੇ ਵਿੱਚ। ਠੰਡਾ ਹੋਣ ਤੋਂ ਬਾਅਦ ਇਹਦਾ ਦਰਦਰਾ ਜਿਹਾ ਪਾਊਡਰ ਬਣਾ ਕੇ ਤਿਆਰ ਕਰ ਲਾਂਗੇ।
ਅਸੀਂ ਜਿਹੜਾ ਅਚਾਰ ਹੈ ਉਹ ਕੜਾਹੀ ਵਿੱਚ ਬਣਾ ਕੇ ਤਿਆਰ ਕਰਾਂਗੇ। ਅੱਧਾ ਕੱਪ ਅਸੀਂ ਸਰੋਂ ਦਾ ਤੇਲ ਲੈ ਲੈਣਾ ਨਾ, ਕੜਾਹੀ ਵਿੱਚ ਪਾਵਾਂਗੇ। ਗੈਸ ਦੀ ਫਲੇਮ ਅਸੀਂ ਇਸ ਟਾਈਮ 'ਤੇ ਸਲੋ ਰੱਖਣੀ ਹੈ। ਜਦੋਂ ਤੱਕ ਸਰੋਂ ਦੇ ਤੇਲ ਵਿੱਚ ਤੋਂ ਧੂੰਆਂ ਨਾ ਨਿਕਲਣ ਲੱਗ ਜਾਵੇ, ਉਦੋਂ ਤੱਕ ਪਕਾ ਲੈਣਾ ਹੈ, ਤਾਂ ਕਿ ਇਹਦੇ ਵਿੱਚ ਜਿਹੜਾ ਕੜਵਾਪਣ ਹੁੰਦਾ ਉਹ ਬਿਲਕੁਲ ਦੂਰ ਹੋ ਜਾਵੇ। ਗੈਸ ਦੀ ਫਲੇਮ ਸਲੋ ਕਰ ਦਾਂਗੇ ਇਸ ਟਾਈਮ 'ਤੇ। ਚੰਗੀ ਤਰ੍ਹਾਂ ਪੱਕ ਚੁੱਕਿਆ ਸਾਡਾ ਤੇਲ। ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਹਿੰਗ ਦਾ। ਹਿੰਗ ਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਅਚਾਰ ਵਿੱਚ ਤੋਂ। ਅੱਧਾ ਚਮਚ ਪਾਵਾਂਗੇ ਕਲੌਂਜੀ। ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਅਸੀਂ। ਇੱਥੇ ਮੈਂ 50 ਗ੍ਰਾਮ ਅਦਰਕ ਤੇ 50 ਗ੍ਰਾਮ ਲਸਣ ਨੂੰ ਦਰਦਰਾ ਜਿਹਾ ਪੀਸ ਕੇ ਲਿਆ ਆ। ਇਹਨਾਂ ਨੂੰ ਤੁਸੀਂ ਬਰੀਕ ਕਟਿੰਗ ਕਰਕੇ ਵੀ ਲੈ ਸਕਦੇ ਹੋ, ਜਾਂ ਤੁਸੀਂ ਜੇ ਲਸਣ ਦੀਆਂ ਕਲੀਆਂ ਸਾਬਤੀਆਂ ਪਾਉਣਾ ਚਾਹੁੰਦੇ ਹੋ ਤਾਂ ਸਾਬਤ ਵੀ ਪਾ ਸਕਦੇ ਹੋ। ਇਹਨਾਂ ਨੂੰ 2-3 ਮਿੰਟ ਲਈ ਅਸੀਂ ਸਲੋ ਗੈਸ 'ਤੇ ਪਕਾ ਲਵਾਂਗੇ ਚੰਗੀ ਤਰ੍ਹਾਂ। ਅਦਰਕ ਲਸਣ ਪਾਉਣ ਨਾਲ ਅਚਾਰ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਤੇ ਹੈਲਦੀ ਵੀ ਬਣ ਕੇ ਤਿਆਰ ਹੁੰਦਾ ਆ, ਬਾਏ ਬਾਦੀ ਨਹੀਂ ਕਰਦਾ ਅਚਾਰ ਸਾਡਾ। ਅਦਰਕ ਤੇ ਲਸਣ ਦੇਖੋ ਤੁਸੀਂ ਭੁੰਨ ਚੁੱਕਿਆ ਆ ਚੰਗੀ ਤਰ੍ਹਾਂ, ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ ਆ। ਇਹਦੇ ਵਿੱਚ ਅਸੀਂ ਹੁਣ ਐਡ ਕਰ ਦਾਂਗੇ ਗੁੜ, ਕਿਉਂਕਿ ਇਹ ਮਿੱਠਾ ਤੇ ਖੱਟਾ ਬਣਾ ਕੇ ਤਿਆਰ ਕਰ ਰਹੇ ਆ। 1 ਕੱਪ ਗੁੜ ਦਾ ਅਸੀਂ ਤੋੜ ਕੇ ਲੈ ਲਿਆ ਆ। ਜਿਹੜਾ ਮਿੱਠਾ ਅਚਾਰ ਹੁੰਦਾ, ਇਹਨੂੰ ਤੁਸੀਂ ਜ਼ਿਆਦਾ ਦੇਰ ਸਟੋਰ ਕਰਕੇ ਨਹੀਂ ਰੱਖ ਸਕਦੇ, ਜਿਵੇਂ ਕਿ 6 ਮਹੀਨੇ ਜਾਂ ਸਾਲ ਤੱਕ ਸਟੋਰ ਕਰਕੇ ਨਹੀਂ ਰੱਖ ਸਕਦੇ। ਇਹ ਸਿਰਫ ਜਦੋਂ ਅਸੀਂ ਬਣਾਉਂਦੇ ਹਾਂ ਉਹ ਤੋਂ 1 ਮਹੀਨਾ ਤੱਕ ਹੀ ਸਟੋਰ ਕਰਕੇ ਰੱਖ ਸਕਦੇ ਹਾਂ। ਜੇਕਰ ਤੁਸੀਂ ਖੱਟਾ ਇਕੱਲਾ ਬਣਾ ਰਹੇ ਹੋ ਤਾਂ ਤੁਸੀਂ ਉਹਨੂੰ 1 ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਅੱਧਾ ਕੱਪ ਇਹਦੇ ਵਿੱਚ ਪਾਵਾਂਗੇ ਅਸੀਂ ਸਿਰਕਾ। ਗੁੜ ਦਾ ਮਿੱਠਾ ਟੇਸਟ ਆਉਂਦਾ ਤੇ ਸਿਰਕੇ ਦਾ ਖੱਟਾ ਟੇਸਟ ਆਉਂਦਾ ਹੈ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ ਅਚਾਰ। ਚੰਗੀ ਤਰ੍ਹਾਂ ਅਸੀਂ ਗੁੜ ਨੂੰ ਮੈਲਟ ਹੋਣ ਦੇਵਾਂਗੇ ਇਹਦੇ ਵਿੱਚ। ਕਈ ਕਹਿੰਦੇ ਆ ਕਿ ਗੋਭੀ ਦਾ ਅਚਾਰ ਅਸੀਂ 1 ਸਾਲ ਤੱਕ, ਮਿੱਠਾ ਜਿਹੜਾ ਅਚਾਰ ਹੁੰਦਾ 1 ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਆ, ਪਰ ਨਹੀਂ, ਇਹ ਖਰਾਬ ਜਲਦੀ ਹੋ ਜਾਂਦਾ, ਕਿਉਂਕਿ ਗਰਮੀ ਦੇ ਦਿਨਾਂ ਵਿੱਚ ਜਿਹੜਾ ਮਿੱਠੇ ਵਾਲਾ ਅਚਾਰ ਹੈ ਉਹ ਜਲਦੀ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਆ। ਸਾਡਾ ਗੁੜ ਜਿਹੜਾ ਮੈਲਟ ਹੋ ਚੁੱਕਿਆ। 1 ਚਮਚ ਇਹਦੇ ਵਿੱਚ ਪਾਵਾਂਗੇ ਚਿੱਟਾ ਨਮਕ ਤੇ 1.5 ਚਮਚ ਇਹਦੇ ਵਿੱਚ ਕਾਲਾ ਨਮਕ ਪਾਵਾਂਗੇ। ਕਾਲਾ ਨਮਕ ਤੁਸੀਂ ਜ਼ਰੂਰ ਪਾਇਓ, ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਅਚਾਰ ਵਿੱਚ। ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਮਸਾਲਿਆਂ ਨੂੰ ਭੁੰਨ ਲੈਣਾ ਆ। ਅੱਧਾ ਚਮਚ ਹਲਦੀ ਪਾਵਾਂਗੇ, 1 ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਇਹਦੇ ਨਾਲ ਕਲਰ ਵਧੀਆ ਆਉਂਦਾ ਅਚਾਰ ਦਾ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ। 2 ਮਿੰਟ ਲਈ ਅਸੀਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਗੁੜ ਨਾਲ ਜਿਹੜਾ ਉਹ ਕਰ ਲਾਂਗੇ, ਪਕਾ ਲਵਾਂਗੇ। ਜਦੋਂ ਤੱਕ ਗੁੜ ਚੰਗੀ ਤਰ੍ਹਾਂ ਮੈਲਟ ਨਾ ਹੋ ਜਾਵੇ, ਇੱਕ ਚਾਸ਼ਨੀ ਬਣਾ ਕੇ ਤਿਆਰ ਕਰ ਲਾਂਗੇ ਗੁੜ ਦੀ ਅਸੀਂ। 2-3 ਮਿੰਟ ਲਈ ਅਸੀਂ ਚੰਗੀ ਤਰ੍ਹਾਂ ਪਕਾ ਲੈਣਾ। ਜਿਹੜੇ ਅਸੀਂ ਮਸਾਲਿਆਂ ਨੂੰ ਪੀਸ ਕੇ ਰੱਖਿਆ ਸੀਗਾ, ਉਹ ਵੀ ਇਹਦੇ ਵਿੱਚ ਐਡ ਕਰ ਦਾਂਗੇ। ਇਹ ਮਸਾਲੇ ਪਾਉਣ ਨਾਲ ਜਿਹੜਾ ਅਚਾਰ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਕਈ ਵਾਰ ਸਬਜ਼ੀ ਖਾਣ ਦਾ ਮਨ ਨਹੀਂ ਕਰਦਾ, ਤੁਸੀਂ ਇਸ ਤਰੀਕੇ ਨਾਲ ਅਚਾਰ ਬਣਾ ਕੇ ਖਾ ਸਕਦੇ ਹੋ। 1 ਮਹੀਨੇ ਤੱਕ ਇਹਨਾਂ ਨੂੰ ਅਸੀਂ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਰੱਖ ਸਕਦੇ ਹਾਂ। ਅਚਾਰ ਹਮੇਸ਼ਾ ਕਦੇ ਵੀ ਗਿੱਲੇ ਚਮਚ ਨਾਲ ਨਹੀਂ ਕੱਢਣਾ ਕੰਟੇਨਰ ਵਿੱਚੋਂ, ਜਾਂ ਗਿੱਲੇ ਹੱਥਾਂ ਨਾਲ ਨਹੀਂ ਕੱਢਣਾ। ਹਮੇਸ਼ਾ ਸੁੱਕੇ ਹੱਥਾਂ ਨਾਲ ਤੇ ਸੁੱਕੇ ਚਮਚ ਨਾਲ ਹੀ ਕੱਢਣਾ ਆ। ਜੇ ਗਿੱਲੇ ਹੱਥ ਲਗਾਉਂਗੇ ਤਾਂ ਅਚਾਰ ਨੂੰ ਉੱਲੀ ਲੱਗਣ ਦਾ ਡਰ ਰਹਿੰਦਾ ਹੈ, ਜਲਦੀ ਖਰਾਬ ਹੋ ਜਾਂਦਾ ਸਾਡਾ ਅਚਾਰ। ਕਦੇ ਵੀ ਕੋਈ ਕੰਟੇਨਰ ਵਿੱਚ ਜਿਹਦੇ ਵਿੱਚ ਤੁਸੀਂ ਅਚਾਰ ਪਾਉਂਗੇ, ਬਿਲਕੁਲ ਹੀ ਸੁੱਕਾ ਲੈਣਾ ਅਸੀਂ, ਪਾਣੀ ਨਾ ਹੋਵੇ ਜਾਂ ਨਮੀ ਨਾ ਹੋਵੇ ਉਹਦੇ ਵਿੱਚ। ਸੁੱਕੇ ਕੰਟੇਨਰ ਵਿੱਚ ਪਾ ਕੇ ਹੀ ਅਸੀਂ ਸਟੋਰ ਕਰਕੇ ਰੱਖ ਸਕਦੇ ਹਾਂ ਅਚਾਰ ਨੂੰ। ਦੇਖੋ ਸਾਡਾ ਜੇ ਇੱਕਦਮ ਚਾਸ਼ਨੀ ਬਣ ਕੇ ਤਿਆਰ ਹੋ ਗਈ ਆ। ਹੁਣ ਇਹਦੇ ਵਿੱਚ ਅਸੀਂ ਗੋਭੀ ਤੇ ਗਾਜਰ ਐਡ ਕਰ ਦਾਂਗੇ। ਇਹਦੇ ਵਿੱਚ ਤੁਸੀਂ ਸਾਬਤ ਹਰੀ ਮਿਰਚਾਂ ਵੀ ਐਡ ਕਰ ਸਕਦੇ ਹੋ।
ਚੰਗੀ ਤਰ੍ਹਾਂ ਇਹਨਾਂ ਨੂੰ 5 ਮਿੰਟ ਲਈ ਅਸੀਂ ਗੁੜ ਵਿੱਚ ਪਕਾਉਣਾ ਹੈ ਅਚਾਰ ਨੂੰ, ਜ਼ਿਆਦਾ ਨਹੀਂ ਪਕਾਉਣਾ, ਨਹੀਂ ਤਾਂ ਇਹ ਜ਼ਿਆਦਾ ਨਰਮ ਹੋ ਜਾਂਦਾ ਆ। ਦੇਖੋ, ਜੇ ਤੁਸੀਂ ਧੁੱਪ ਵਿੱਚ ਸੁਕਾ ਸੁਕਾ ਕੇ ਪਾਉਂਗੇ ਤਾਂ ਤੁਹਾਡਾ ਜਿਹੜਾ ਅਚਾਰ ਹੈ 2 ਮਹੀਨੇ ਤੱਕ ਵੀ ਖਰਾਬ ਨਹੀਂ ਹੋਊਗਾ, ਪਰ ਅਸੀਂ ਪੱਖੇ ਦੀ ਹਵਾ ਵਿੱਚ ਸੁਕਾਇਆ, ਇਸ ਕਰਕੇ ਇਹਨੂੰ ਅਸੀਂ 1 ਮਹੀਨੇ ਤੱਕ ਹੀ ਸਟੋਰ ਕਰਕੇ ਰੱਖ ਸਕਦੇ ਹਾਂ, ਜ਼ਿਆਦਾ ਦੇਰ ਨਹੀਂ। ਬਾਅਦ ਵਿੱਚ ਇਹਦੇ ਵਿੱਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਇਹਦੇ ਵਿੱਚ ਗੁੜ ਪਾਇਆ ਅਸੀਂ। ਜੇ ਤੁਸੀਂ ਇਕੱਲਾ ਨਮਕੀਨ ਬਣਾ ਰਹੇ ਹੋ, ਅਚਾਰ ਬਿਨਾਂ ਗੁੜ ਤੋਂ ਬਣਾ ਰਹੇ ਹੋ, ਤਾਂ ਤੁਸੀਂ ਇਹਨੂੰ 5 ਤੋਂ 6 ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਪਰ ਮਿੱਠਾ ਅਚਾਰ ਅਸੀਂ 1 ਮਹੀਨੇ ਤੱਕ ਹੀ ਖਾ ਸਕਦੇ ਹਾਂ ਬਣਾ ਕੇ। ਇਹਨੂੰ ਚੰਗੀ ਤਰ੍ਹਾਂ 5 ਮਿੰਟ ਲਈ ਪੱਕਣ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਸਾਡੇ ਕਲਰ ਵੀ ਕਿੰਨਾ ਵਧੀਆ ਆ ਅਚਾਰ ਦਾ। ਦੇਖੋ, ਇਹਨੂੰ ਅਚਾਰ ਨੂੰ ਅਸੀਂ ਸੁੱਕੇ ਕੰਟੇਨਰ, ਠੰਡਾ ਹੋਣ ਤੋਂ ਬਾਅਦ ਇੱਕ ਕੰਟੇਨਰ ਵਿੱਚ ਭਰ ਕੇ ਰੱਖ ਲਾਂਗੇ। ਸਾਡਾ ਅਚਾਰ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਮਿਲਦੇ ਆ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਕਮੈਂਟ ਕਰਕੇ ਜ਼ਰੂਰ ਦੱਸਿਓ।